ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਇੱਕ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ, ਜਿਵੇਂ ਕਿ ਤੁਹਾਡਾ ਕੋਈ ਅਮਰੂਦਾਂ ਦਾ ਬਾਗ ਆ ਜਾਂ ਆੜੂਆਂ ਦਾ ਬਾਗ ਆ, ਉਹਦੇ ਵਿੱਚ ਜਿਹੜੀ ਖਾਲੀ ਪਈ ਜਗ੍ਹਾ ਗਈ, ਉਹਦੇ ਵਿੱਚ ਆਪਾਂ ਕਿਸੇ ਚੀਜ਼ ਦੀ ਬਿਜਾਈ ਕਰਕੇ ਚੰਗੀ ਇਨਕਮ ਕਿਵੇਂ ਕਰ ਸਕਦੇ ਆ। ਦੇਖੋ ਜੀ, ਇਹ ਜਿਹੜਾ ਬਾਗ ਹੈਗਾ ਇਹ ਵੀਹ ਬਾਈ ਵੀਹ ਲਾਈਨ ਤੋਂ ਲਾਈਨ ਦਾ ਫਾਸਲਾ ਜਿਹੜਾ ਵੀਹ ਬਾਈ ਵੀਹ ਦਾ, ਬੂਟੇ ਤੋਂ ਬੂਟੇ ਦਾ ਦਸ ਫੁੱਟ ਦਾ ਫਾਸਲਾ। ਇਹ ਤੁਸੀਂ ਪਹਿਲਾਂ ਆਪਣਾ ਬਾਗ ਲਾਇਆ ਹੋਇਆ, ਉਦੋਂ ਚੋਣ ਕਰੀ ਹੁੰਦੀ ਆ ਵੀ ਆਪਾਂ ਇੰਨੇ ਤੇ ਰੱਖਣਾ, ਇਹਦੇ ਵਿੱਚ ਆਪਾਂ ਸਬਜ਼ੀਆਂ ਦੀ ਖੇਤੀ ਕਰਨੀ ਆ, ਕਿਸ ਚੀਜ਼ ਦੀ ਕਰਨੀ ਆ। ਤੇ ਜਿਹੜਾ ਇਹ ਫਾਸਲੇ ਦਸ ਬਾਈ ਵੀਹ ਤੇ ਹੈ ਜੀ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਕਿਵੇਂ ਕਰਨਾ, ਮੈਂ ਤੁਹਾਨੂੰ ਆਓ ਸਾਰੀ ਜਾਣਕਾਰੀ ਦੇਣ ਲੱਗਿਆ। ਦੇਖੋ ਜੀ, ਇਹ ਅਮਰੂਦ ਦਾ ਬਾਗ ਹੈ ਜੀ, ਇਹਦਾ ਸਾਈਜ਼ ਵੀ ਮੈਂ ਤੁਹਾਨੂੰ ਦੱਸ ਚੁੱਕਿਆ ਤੇ ਇਹਦਾ ਜਿਹੜਾ ਬੂਟਾ ਗਾ ਇਹ ਲਗਭਗ ਚਾਰ ਸਾਲ ਦਾ ਹੋ ਚੁੱਕਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸਬਜ਼ੀਆਂ ਦੀ ਖੇਤੀ ਕਰਨੀ ਆ ਤੇ ਕਿਵੇਂ ਕਰਨੀ ਆ, ਆਓ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਦੇਖੋ ਜੀ, ਇਸ ਤਰ੍ਹਾਂ ਬੂਟਿਆਂ ਦੀ ਕਟਿੰਗ ਕਰਨੀ ਆ। ਦੇਖੋ ਜੀ, ਇਹਨਾਂ ਦੀ ਕਟਿੰਗ ਕਰੀ ਹੋਈ ਆ, ਇਹ ਕਟਿੰਗ ਤੋਂ ਬਿਨਾਂ ਰਹਿੰਦੇ ਨੇ। ਇਹ ਬੂਟੇ ਇੱਕ ਦਿਨ ਦੀ ਲੱਗੇ ਹੋਏ ਨੇ, ਲਗਭਗ ਚਾਰ ਸਾਲ ਦੇ ਹੋ ਚੁੱਕੇ ਨੇ। ਤੇ ਅੱਜ ਆਪਾਂ ਤਰੀਕ ਦੀ ਗੱਲ ਕਰੀਏ ਤਾਂ ਸਤੰਬਰ ਦਾ ਮਹੀਨਾ ਸਟਾਰਟ ਹੋ ਚੁੱਕਿਆ। ਜਿਹੜਾ ਬਾਰਿਸ਼ ਦਾ ਵੀ ਅੱਜ ਆਪਣਾ ਟਿਕਿਆ ਹੋਇਆ ਮੌਸਮ ਆ, ਜਾਣੀ ਜ਼ਮੀਨ ਵੀ ਸੁੱਕ ਗਈ, ਨਹੀਂ ਤਾਂ ਆਪਾਂ ਪਹਿਲਾਂ ਵੀ ਜ਼ਮੀਨ ਤਿਆਰ ਕਰਤੀ ਸੀ, ਪਰ ਫੇਰ ਵੀ ਮੀਂਹ ਪੈਣ ਦੇ ਕਾਰਨ ਤੁਹਾਨੂੰ ਪਤਾ ਹੀ ਆ, ਮੀਂਹ ਜ਼ਿਆਦਾ ਦਿਨ ਪੈਂਦਾ ਰਿਹਾ, ਇਸ ਕਰਕੇ ਜ਼ਮੀਨ ਗਿੱਲੀ ਹੋ ਗਈ, ਫਿਰ ਦੁਬਾਰਾ ਆਪਾਂ ਨੂੰ ਕਰਨੀ ਪਈ ਆ। ਇਸ ਨੂੰ ਆਪਾਂ ਨੇ ਕੀ ਕਰਿਆ, ਚੰਗੀ ਤਰ੍ਹਾਂ ਪਹਿਲਾਂ ਡੂੰਘੀ ਹਲਾਂ ਨਾਲ ਵਾਹ ਕੇ ਉਸ ਤੋਂ ਬਾਅਦ ਰੂਟਾਵੇਟਰ ਫੇਰ ਕੇ ਕਿਸੇ ਵੀ ਤਰ੍ਹਾਂ ਜਿਵੇਂ ਤੁਹਾਡੀ ਜ਼ਮੀਨ ਆ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਬਣਾ ਲੈਣਾ, ਯਾਨੀ ਵਾਹਣ ਨੂੰ ਪੂਰਾ ਵਧੀਆ ਬਣਾ ਲੈਣਾ। ਦੇਖੋ ਜੀ, ਐਡਾ ਐਡਾ ਬੂਟਾ, ਪਰ ਇਹਦੀ ਕਾਟਿੰਗ ਕਰਨੀ ਆ। ਕਾਟਿੰਗ ਕਰਨ ਦੇ ਨਾਲ ਇੱਕ ਤਾਂ ਬਾਗ ਦੇ ਵਿੱਚ ਧੁੱਪ ਪੈਣ ਲੱਗ ਜੂ, ਇੱਕ ਜਿਹੜੇ ਤੁਹਾਡੇ ਅਮਰੂਦ ਇਹਦੇ ਉੱਤੇ ਅਜੇ ਵੀ ਲੱਗੇ ਹੋਏ ਨੇ, ਜਦੋਂ ਤੜਾਈ ਹੋ ਜੇ ਲਗਭਗ ਤੁਸੀਂ ਕਟਿੰਗ ਕਰ ਦਿਓ। ਅੱਗੇ ਵੀ ਬਹੁਤ ਫਲ ਚੁੱਕ ਰੱਖਿਆ। ਤੇ ਕੀ ਆ, ਪਹਿਲਾਂ ਮੈਂ ਕਟਿੰਗ ਬਾਰੇ ਤੁਹਾਨੂੰ ਦੱਸੀ ਆ, ਜੇ ਆਪਾਂ ਕਟਿੰਗ ਕਰਦੇ ਆ ਤਾਂ ਫਰੂਟਾਂ ਦਾ ਦੀ ਗਿਣਤੀ ਵੀ ਥੋੜੀ ਘੱਟ ਜਾਂਦੀ ਆ, ਪਰ ਸਾਈਜ਼ ਵਧੀਆ ਹੋ ਜਾਂਦਾ। ਇਹ ਨਹੀਂ ਹੈਗਾ ਵੀ ਛੋਟੇ ਛੋਟੇ ਸਾਈਜ਼ ਦੇ ਬਰੀਕ ਜੇ ਬੇਰਾ ਜਿੱਡੇ ਜਿੱਡੇ ਲੱਗਣ, ਵਧੀਆ ਸਾਈਜ਼ ਬਣ ਜਾਂਦਾ। ਇਸ ਤਰ੍ਹਾਂ ਹਜੇ ਅਮਰੂਦਾਂ ਦੀ ਤੜਾਈ ਵੀ ਲਗਭਗ ਚੱਲ ਰਹੀ ਆ, ਲਵੀ ਲੱਗਿਆ ਹੋਇਆ ਸੀਜ਼ਨ ਤੇ, ਪਰ ਆਪਾਂ ਇਸ ਦੇ ਵਿੱਚ ਦੂਸਰੀ ਫਸਲਾਂ ਦੀ ਬਿਜਾਈ ਵੀ ਕਰਨੀ ਸਟਾਰਟ ਕਰ ਦੇਣੀ ਹੈ ਇੱਕ ਦੋ ਦਿਨਾਂ ਤੋਂ। ਦੇਖੋ ਜੀ, ਇਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਫਸਲਾਂ ਨੇ, ਤੁਸੀਂ ਜੋ ਤੁਹਾਨੂੰ ਸੂਟ ਕਰਦੀਆਂ ਨੇ, ਤੁਹਾਡੀ ਤੁਸੀਂ ਮਿਹਨਤ ਕਰ ਸਕਦੇ ਹੋ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਸਬਜ਼ੀਆਂ ਲਾ ਸਕਦੇ ਹੋ। ਜਿਵੇਂ ਹੁਣ ਮੈਂ ਤੁਹਾਨੂੰ ਗੱਲ ਕਰਨ ਲੱਗਿਆ ਇੱਕ ਸਸਤੀ ਕ੍ਰੌਪ ਦੀ, ਤੁਸੀਂ ਇਸ ਦੇ ਵਿੱਚ ਵੱਟਾਂ ਬਣਾ ਕੇ ਉਸ ਦੇ ਉੱਤੇ ਮੂਲੀ ਦੀ ਬਿਜਾਈ ਕਰ ਸਕਦੇ ਹੋ। ਇਹਦੇ ਉੱਤੇ ਤੁਹਾਡਾ ਖਰਚਾ ਵੀ ਘੱਟ ਆਊਗਾ, ਕਿਉਂਕਿ ਮੂਲੀ ਦਾ ਬੀਜ ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ, ਠੀਕ ਹੀ ਹੁੰਦਾ। ਉਸ ਨੂੰ ਤੁਸੀਂ ਵੱਟਾਂ ਬਣਾ ਕੇ ਦੋ ਦੋ ਇੰਚ ਦੇ ਫਾਸਲੇ ਤੇ ਤੁਸੀਂ ਬੀਜ ਆ ਜਿਹੜਾ ਉਸ ਨੂੰ ਦੇਖ ਕੇ ਆਪਣਾ ਬੀਜ ਸਕਦੇ ਹੋ, ਕੇਰ ਵੀ ਸਕਦੇ ਹੋ ਤੇ ਮਸ਼ੀਨਾਂ ਵੀ ਆਉਂਦੀਆਂ ਨੇ ਬੀਜਣ ਵਾਲੀਆਂ, ਉਹਨਾਂ ਨਾਲ ਵੀ ਬੀਜ ਸਕਦੇ ਹੋ। ਇਹ ਫਸਲ ਆ ਜਿਹੜੀ ਇਹ ਤੁਹਾਡੇ ਅਮਰੂਦਾਂ ਦੇ ਉੱਤੇ ਕੋਈ ਇਸ ਦਾ ਮਾੜਾ ਅਸਰ ਨਹੀਂ ਹੁੰਦਾ ਤੇ ਵਧੀਆ ਮਤਲਬ ਬਣ ਜੂਗੀ।
ਫਸਲ ਵੀ ਵਧੀਆ ਹੋਊਗੀ ਤੇ ਬੂਟਿਆਂ ਤੇ ਵੀ ਕੋਈ ਮਾੜਾ ਅਸਰ ਨਹੀਂ ਹੋਣਾ। ਇਸ ਨੂੰ ਅੱਗੇ ਕੀ ਹੈ ਜੀ, ਇਸ ਦੇ ਵਿੱਚ ਤੁਸੀਂ ਗੋਭੀ ਵੀ ਵੱਟਾਂ ਪਾ ਕੇ ਲਾ ਸਕਦੇ ਹੋ। ਗੋਭੀ ਪਾਉਣ ਲਾਉਣ ਦੇ ਲਈ ਤੁਸੀਂ ਇਸ ਦੇ ਥੱਲੇ ਡੀਏਪੀ ਜਾਂ ਰੂੜੀ ਖਾਦ ਚੰਗੀ ਤਰ੍ਹਾਂ ਪਾ ਲਓ। ਉਸ ਤੋਂ ਬਾਅਦ ਜੀ ਪਾਲਕ ਵੀ ਲਾ ਸਕਦੇ ਹੋ, ਧਨੀਆ ਵੀ ਲਾ ਸਕਦੇ ਹੋ। ਕਾਫੀ ਫਸਲਾਂ ਨੇ, ਬਹੁਤ ਸਾਰੀਆਂ ਫਸਲਾਂ ਨੇ, ਤੁਸੀਂ ਲਾ ਸਕਦੇ ਹੋ। ਜਿਹੜੀ ਫਸਲ ਦੀ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜ਼ਿਆਦਾ ਇਨਕਮ ਵਾਲੀ ਵਧੀਆ ਫਸਲ ਆ, ਉਹ ਹੈਗੀ ਆ ਖੀਰਾ ਜੀ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਵਾਹ ਕੇ ਇੱਕ ਏਕੜ ਦੇ ਵਿੱਚ ਲਗਭਗ ਦੋ ਗੱਟੇ ਡੀਏਪੀ ਖਾਦ ਦੇ ਪਾ ਦੇਣੇ ਨੇ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਅੱਠ ਕਿਲੋ ਦੇ ਲਗਭਗ ਮੈਕੋਰਾਜਾ ਤੇ ਇੱਕ ਕਿਲੋ ਹੁਮਿਕ ਐਸਿਡ ਪਾ ਦੇਣਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਦੇਖੋ ਆਹ ਜਿਹੜੀ ਜ਼ਮੀਨ ਆ ਇਹ ਤੁਹਾਡੇ ਮੁਤਾਬਕ ਆ। ਦੇਖੋ ਜੇ ਤੁਹਾਡਾ ਅੱਠ ਮੰਨ ਲਓ ਵੀ ਬਾਰਾਂ ਬਾਈ ਚੌਦਾਂ ਤੇ ਲੱਗਿਆ ਹੋਇਆ ਜਾਂ ਹੋਰ ਲੱਗਿਆ ਹੋਇਆ, ਤਾਂ ਤੁਹਾਡੇ ਇਸ ਦੇ ਵਿੱਚ ਇੱਕ ਬੈੱਡ ਪੈ ਜੂ। ਇਸ ਦੇ ਵਿੱਚ ਦੋ ਬੈੱਡ ਬੜੇ ਆਰਾਮ ਨਾਲ ਪੈ ਜਾਣਗੇ। ਦੇਖੋ ਜੀ, ਜਿਹੜੇ ਦੋ ਬੈੱਡ ਨੇ, ਦੋ ਬੈੱਡਾਂ ਦੇ ਵਿਚਾਲੇ ਆਪਾਂ ਸੈਂਟਰ ਦੇ ਵਿੱਚ ਖਾਲੀ ਰੱਖਣੀ ਆ, ਉਹ ਖਾਲੀ ਵਿੱਚ ਦੀ ਪਾਣੀ ਦੇਣਾ। ਇਧਰੋਂ ਇਧਰਲੇ ਹੱਥ ਲਾ ਦੇਣਾ, ਇਧਰੋਂ ਇਧਰਲੇ ਹੱਥ, ਯਾਨੀ ਜਿਹੜੀਆਂ ਆਪਣੇ ਦੋ ਬੈੱਡ ਬਣਨਗੇ, ਇੱਕ ਬੈੱਡ ਦੇ ਉਹ ਪਾਸੇ, ਇੱਕ ਉਹ ਪਾਸੇ, ਤਾਂ ਕਿ ਤੁਸੀਂ ਇਹ ਦੇਖੋ ਵੀ ਉਹ ਖਾਲੀ ਵਿੱਚ ਦੀ ਆਪਾਂ ਪਾਣੀ ਲਾਵਾਂਗੇ, ਖਾਲੀ ਦੇ ਦੋਨੇ ਪਾਸੇ ਲਾ ਦੇਣਾ, ਬੈੱਡ ਦੇ ਉੱਤੇ ਇੱਕ ਪਾਸੇ। ਜਿਹੜਾ ਬੈੱਡ ਦਾ ਸਾਈਜ਼ ਆ ਉਹ ਤਿੰਨ ਸਵਾ ਤਿੰਨ ਫੁੱਟ ਦਾ ਹੁੰਦਾ, ਜਿਹੜੀ ਮਲਚਿੰਗ ਉਹਦੇ ਉੱਤੇ ਵਿਛਾਈ ਜਾਂਦੀ ਹੈ ਉਹ ਲਗਭਗ ਚਾਰ ਫੁੱਟ ਦੀ ਵਿਛਾਈ ਜਾਂਦੀ ਹੈ। ਮਲਚਿੰਗ ਆ ਜਿਹੜੀ ਉਹ ਤੁਸੀਂ ਮੰਨ ਕੇ ਚੱਲੋ ਇੱਕ ਕਿੱਲੇ ਦੇ ਵਿੱਚ ਤੁਹਾਡੀ ਅੱਠ ਤੋਂ ਦਸ ਹਜ਼ਾਰ ਰੁਪਈਆ ਮਲਚਿੰਗ ਦਾ ਖਰਚਾ ਜਿਹੜਾ ਉਹ ਆ ਜਾਣਾ। ਤੁਸੀਂ ਮਲਚਿੰਗ ਦਾ ਜਿਹੜਾ ਬਲੈਕ ਕਲਰ ਵਾਲਾ ਮਤਲਬ ਪਾਰਟ ਹੈਗਾ ਉਹਨੂੰ ਥੱਲੇ ਰੱਖਣਾ, ਸਿਲਵਰ ਵਾਲੇ ਨੂੰ ਉੱਪਰ ਰੱਖਣਾ। ਇਹ ਗੱਲ ਨੂੰ ਹਮੇਸ਼ਾ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ ਤੁਸੀਂ ਦੋ ਬੈੱਡ ਪਾ ਕੇ ਚੰਗੀ ਤਰ੍ਹਾਂ ਜ਼ਮੀਨ ਐਨ ਵਧੀਆ ਬਣਾ ਕੇ ਉਸ ਤੋਂ ਬਾਅਦ ਦੋ ਬੈੱਡ ਪਾ ਲੈਣੇ ਨੇ। ਦੋ ਬੈੱਡ ਪਾ ਕੇ ਉਹਦੇ ਉੱਤੇ ਆਪਣੀ ਜੇਕਰ ਤੁਹਾਡੇ ਲਵੇ ਡ੍ਰਿਪ ਪਾਈਪ ਆ ਤਾਂ ਤੁਸੀਂ ਡ੍ਰਿਪ ਪਾਈਪ ਨੂੰ ਵਿਛਾ ਕੇ ਡ੍ਰਿਪ ਪਾਈਪ ਨੂੰ ਵਿਛਾ ਕੇ ਤੇ ਉਸ ਤੋਂ ਬਾਅਦ ਉਹਦੇ ਉੱਤੇ ਤੁਸੀਂ ਨੇ ਉਹ ਕਰ ਦੇਣਾ, ਆਪਣਾ ਮਲਚਿੰਗ ਵਿਛਾ ਦੇਣੀ ਆ। ਮਲਚਿੰਗ ਵਿਛਾਉਣ ਤੋਂ ਬਾਅਦ ਤੁਸੀਂ ਅੱਠ ਤੋਂ ਨੌ ਇੰਚ ਦੇ ਫਾਸਲੇ ਤੇ ਸੁਰਾਖ ਕਰਕੇ ਸੁਰਾਖਾਂ ਦੇ ਵਿੱਚ ਜਿਹੜਾ ਕੱਲਾ ਕੱਲਾ ਬੀਜ ਆ ਉਹ ਬੀਜ ਲਾ ਦੇਣਾ। ਬੀਜ ਕਿਹੜੀ ਕੰਪਨੀ ਦਾ ਲਾਉਣਾ ਉਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ। ਉਹ ਨੋਨੀਓ ਕੰਪਨੀ ਦਾ, ਰੁਚਿਤਾ, ਬਾਕੀ ਹੋਰ ਵੀ ਬਹੁਤ ਕੰਪਨੀਆਂ ਆਉਂਦੀਆਂ ਨੇ, ਪਰ ਅਸੀਂ ਜਿਹੜੀ ਦਾ ਲਾਉਂਦੇ ਆ ਸਾਨੂੰ ਵਧੀਆ ਫਿੱਟ ਬੈਠੇ, ਅਸੀਂ ਤੁਹਾਨੂੰ ਉਹੀ ਦੱਸਦੇ ਆ। ਤੇ ਆਉਂਦੀਆਂ ਬਹੁਤ ਕੰਪਨੀਆਂ ਨੇ, ਪਰ ਸਾਨੂੰ ਇਹ ਬਹੁਤ ਵਧੀਆ ਲੱਗਿਆ, ਤੁਸੀਂ ਇਸ ਕੰਪਨੀ ਦਾ ਲਾ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਦੇਖੋ ਜਿਵੇਂ ਆਹ ਆ ਗਈ, ਇਹਦੇ ਵਿੱਚ ਨਹੀਂ ਲਾਉਣਾ, ਇਹ ਆਪਣੇ ਲੰਘਣ ਵਾਸਤੇ ਰਸਤਾ ਛੱਡ ਲੈਣਾ ਤਾਂ ਕਿ ਇਹਦੇ ਵਿੱਚ ਵਿੱਚ ਵਾਲੇ ਬਸ ਦੋ, ਇਸ ਦੇ ਵਿੱਚ ਦੋ ਬੈੱਡ ਬਣ ਜਾਣ। ਇਸੇ ਤਰ੍ਹਾਂ ਵਿਚਾਲੇ ਬਣ ਜੇ ਖਾਲੀ, ਇਸ ਨੂੰ ਤੁਸੀਂ ਬੈੱਡ ਪਲਾਂਟਰ ਨਾਲ ਇਸ ਦੇ ਬੈੱਡ ਬਣਾ ਬਣਾ ਦੇਣੇ ਨੇ। ਉਸ ਤੋਂ ਬਾਅਦ ਜਿਹੜਾ ਇਹ ਮਤਲਬ ਜਰਮੀਨੇਸ਼ਨ ਇੱਕ ਹਫ਼ਤੇ ਦੇ ਵਿੱਚ ਜਰਮੀਨੇਸ਼ਨ ਤੁਹਾਡੀ ਹੋ ਜੂਗੀ। ਬੀਜ ਲਾ ਕੇ ਨਾਲ ਦੀ ਨਾਲ ਪਾਣੀ ਦੇ ਦੇਣਾ ਪਤਲਾ। ਪਾਣੀ ਉਸ ਹਿਸਾਬ ਨਾਲ ਦੇਣਾ ਤਾਂ ਕਿ ਬੀਜ ਦੇ ਉੱਤੇ ਨਾ ਵੀ ਜਾ ਕੇ, ਬੈੱਡ ਦੇ ਉੱਤੇ ਨਾ ਜਾ ਕੇ ਪਾਣੀ ਚੜੇ, ਤਾਂ ਕਿ ਮੰਨ ਲਓ ਵੀ ਉਸ ਨੂੰ ਸੇਮ ਸੇਮ ਆ ਜਾਵੇ। ਜਦੋਂ ਸੇਮ ਆ ਜਾਵੇ ਤਾਂ ਤੁਸੀਂ ਮੰਨ ਲਓ ਵੀ ਪੰਜ ਤੋਂ ਸੱਤ ਦਿਨਾਂ 'ਚ ਜਿਹੜਾ ਤੁਹਾਡਾ ਬੀਜ ਆ ਉਹ ਉੱਗ ਆਊਗਾ। ਉੱਗਣ ਤੋਂ ਬਾਅਦ ਉਸ ਦੇ ਉੱਤੇ ਕਈ ਵਾਰੀ ਡੰਪਿੰਗ ਦੀ ਪ੍ਰੋਬਲਮ ਆ ਜਾਂਦੀ ਆ। ਜੇਕਰ ਡੰਪਿੰਗ ਦੀ ਪ੍ਰੋਬਲਮ ਆਉਂਦੀ ਆ, ਤੁਹਾਨੂੰ ਲੱਗਦਾ ਕੋਈ ਬੂਟਾ ਮਤਲਬ ਸੁੱਕਦਾ ਲੱਗਦਾ ਜੜ ਤੋਂ, ਤਾਂ ਉਸ ਦੇ ਲਈ ਤੁਸੀਂ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ ਇਲੀਅਟ ਪਾ ਕੇ ਉਸ ਦੀ ਜੜ੍ਹਾਂ ਦੇ ਵਿੱਚ ਡਰਿਚਿੰਗ ਕਰ ਦੇਣੀ ਆ। ਉਸ ਤੋਂ ਬਾਅਦ ਜੇਕਰ ਕਿਸੇ ਪ੍ਰਕਾਰ ਦੀ ਕੋਈ ਹਲਕੀ ਫੁਲਕੀ ਸੁੰਡੀ ਆਉਂਦੀ ਆ ਤਾਂ ਤੁਸੀਂ ਉਸ ਦੇ ਉੱਤੇ ਮੈਲਾਥੀਨ ਜਾਂ ਕਿਊਨਲਫਾਸ ਜਿਹੜੀ ਉਹ ਦੋ ਐਮ ਐਲ ਪਰ ਲੀਟਰ ਦੇ ਹਿਸਾਬ ਨਾਲ ਪਾ ਕੇ ਤੁਸੀਂ ਹਲਕੀ ਫੁਲਕੀ ਸਪਰੇਅ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਇਹ ਫਸਲ ਹੈਗੀ ਲਗਭਗ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਤਿਆਰ ਹੋ ਜਾਣੀ ਆ। ਉਸ ਤੋਂ ਬਾਅਦ ਮੌਸਮ ਦੇਖੋ ਕਿੰਨਾ ਕੁ ਸਾਥ ਦਿੰਦਾ ਗਾ, ਠੰਡ ਕਿੰਨੀ ਕੁ ਗੇਤੀ ਪੈਂਦੀ ਆ, ਪਸੇਤੀ ਪੈਂਦੀ ਆ, ਜਾਂ ਤੁਸੀਂ ਇਸ ਨੂੰ ਬਿਮਾਰੀਆਂ ਤੋਂ ਕਿੰਨਾ ਕੁ ਬਚਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਇਹਦੇ ਉੱਤੇ ਬਿਮਾਰੀਆਂ ਕਿਹੜੀਆਂ-ਕਿਹੜੀਆਂ ਆਉਂਦੀਆਂ ਨੇ ਉਹ ਵੀ ਦੱਸਣੀਆਂ ਜ਼ਰੂਰੀ ਨੇ, ਮੈਂ ਤੁਹਾਨੂੰ ਉਹ ਵੀ ਦੱਸ ਦੇਣਾ। ਇੱਕ ਸਭ ਤੋਂ ਪਹਿਲਾਂ ਜਦੋਂ ਤੁਸੀਂ ਜ਼ਮੀਨ ਬਣਾਉਣੀ ਆ ਉਦੋਂ ਨਾ ਇਸ ਨੂੰ ਚੰਗੀ ਤਰ੍ਹਾਂ ਸੁੱਕੀ ਬਣਾ ਲਿਓ, ਮਤਲਬ ਇਹ ਨਾ ਹੋਵੇ ਵੀ ਤੁਸੀਂ ਗਿੱਲੀ ਜਿਹੀ ਦੇ ਵਿੱਚ ਹੀ ਬੈੱਡ ਬਣਾ ਕੇ ਉਦੋਂ ਬਾਅਦ ਮਲਚਿੰਗ ਵਸਾ ਦਿਓ। ਕਾਹਲੀ ਕਰਨ ਦਾ ਕੋਈ ਫਾਇਦਾ ਨਹੀਂ। ਮੇਰੇ ਕਹਿਣ ਦਾ ਮਤਲਬ ਵੀ ਚਾਹੇ ਦੋ ਦਿਨ ਵੱਧ ਲੱਗ ਜਾਣ, ਜ਼ਮੀਨ ਨੂੰ ਹਵਾ ਲਵਾ ਕੇ ਐਨ ਪੂਰੀ ਵਧੀਆ ਤਿਆਰ ਕਰਕੇ ਫੇਰ ਤੁਸੀਂ ਨੇ ਇਸ ਦੀ ਮਲਚਿੰਗ ਵਸਾਉਣੀ ਆ। ਵਸਾਉਣ ਤੋਂ ਬਾਅਦ ਬੀਜ ਲਾ ਕੇ ਨਾਲ ਦੀ ਨਾਲ ਪਾਣੀ ਲਾ ਦੇਣਾ ਤੇ ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਇੰਨੇ ਦਿਨਾਂ ਜਰਮੀਨੇਸ਼ਨ ਹੋ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਨੇ ਇਸ ਦੇ ਉੱਤੇ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਦੇਖੋ ਉਹ ਬਿਮਾਰੀ ਆਉਂਦੀ ਆ, ਸਭ ਤੋਂ ਭਿਆਨਕ ਬਿਮਾਰੀ ਆ ਜਿਹੜੀ ਫੰਗਸ ਦੀ, ਉਸ ਨੂੰ ਡੋਨੀ ਕਿਹਾ ਜਾਂਦਾ। ਉਹ ਡੋਨੀ ਉੱਤੇ ਮਤਲਬ ਜਿਹੜਾ ਪੱਤਾ ਹੁੰਦਾ ਉਹ ਪੱਤੇ ਦੇ ਥੱਲੜਲੇ ਪਾਸੇ ਧੱਬੇ ਜੇ ਪੈ ਜਾਂਦੇ ਨੇ, ਤੁਹਾਨੂੰ ਦੇਖ ਕੇ ਪਤਾ ਹੀ ਲੱਗ ਜੂ। ਮੈਂ ਕਦੇ ਤੁਹਾਨੂੰ ਵੀਡੀਓ ਦੇ ਵਿੱਚ ਡੌਨੀ ਬਿਮਾਰੀ ਬਾਰੇ ਵੀ ਦੱਸੂਗਾ ਤੇ ਬਾਕੀ ਇਹਦੇ ਉੱਤੇ ਕਿਹੜੀ ਬਿਮਾਰੀ ਕਦੋਂ ਕੀ ਅਟੈਕ ਕਰ ਰਹੀ ਆ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ ਰਹੂੰਗਾ। ਤੇ ਜੇਕਰ ਡੌਨੀ ਆਉਂਦੀ ਆ ਤਾਂ ਤੁਸੀਂ ਉਸ ਦੇ ਉੱਤੇ ਤੁਸੀਂ ਮੰਨ ਕੇ ਚੱਲੋ ਵੀ ਦੋ ਵੀਹ ਗ੍ਰਾਮ ਵੀਹ ਗ੍ਰਾਮ ਪਰ ਟੈਂਕੀ ਦਾ ਤੁਸੀਂ ਨੇ ਪਾ ਲੈਣਾ ਜਿਹੜਾ ਉਹ ਐਕਰੋਬਿਟ, ਤੇ ਚਾਲੀ ਗ੍ਰਾਮ ਪੋਲੀਰਾਮ ਪਾ ਕੇ ਦੋਨਾਂ ਨੂੰ ਮਿਕਸ ਕਰਕੇ ਉਹਦੀ ਸਪਰੇਅ ਕਰ ਦੇਣੀ ਆ। ਉਹਦੇ ਨਾਲ ਤੁਹਾਡੇ ਖੇਤ ਦੇ ਵਿੱਚ ਡੋਨੀ ਨਹੀਂ ਆਉਣੀ ਤੇ ਮਤਲਬ ਜੇ ਆਈ ਵੀ ਹੋਊ ਤਾਂ ਉਸ ਨੂੰ ਕੰਟਰੋਲ ਕਰ ਦੂਗਾ ਇਹ। ਕੰਟਰੋਲ ਕਰਨ ਤੋਂ ਬਾਅਦ ਇਹ ਤੁਸੀਂ ਪੰਦਰਾਂ ਦਿਨਾਂ ਬਾਅਦ ਲਗਭਗ ਸਪਰੇਅ ਕਰ ਹੀ ਦੇਣੀ ਆ ਤੇ ਉਸ ਤੋਂ ਬਾਅਦ ਤੁਹਾਡਾ ਇਹ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਤੜਾਈ ਵਾਲਾ ਹੋ ਜਾਊਗਾ। ਤੁਸੀਂ ਡ੍ਰਿਪ ਰਾਹੀਂ ਇਹਨੂੰ ਕੈਲਸ਼ੀਅਮ ਵੀ ਦੇਣਾ, ਬੋਰਨ ਵੀ ਦੇਣਾ ਤੇ ਬਾਕੀ ਤੇਰਾਂ ਜ਼ੀਰੋ ਪੰਤਾਲੀ ਵੀ ਦੇਣਾ।
ਤੇ ਬਵੰਜਾ ਜ਼ੀਰੋ ਚੌਂਤੀ ਵੀ ਦੇਣਾ। ਇਹ ਸਾਰੀਆਂ ਖੁਰਾਕਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਾਰਟ ਨੰਬਰ ਦੋ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗਾ, ਤਾਂ ਕਿ ਵੀਡੀਓ ਵੱਡੀ ਨਾ ਹੋ ਜੇ, ਇੱਕ ਤੁਸੀਂ ਮਤਲਬ ਇਸ ਦੇ ਵਿੱਚ ਉਲਝ ਨਾ ਜਾਓ, ਤੁਹਾਨੂੰ ਸਮਝ ਨਾ ਆਵੇ। ਜਿਵੇਂ ਮੈਂ ਜ਼ਿਆਦੇ ਇੱਕ ਵਾਰ ਦੇ ਵਿੱਚ ਦੱਸ ਦੂੰਗਾ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ। ਅਗਲੀ ਜਦੋਂ ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦਿਖਾਊਂਗਾ, ਉਹਦੇ ਵਿੱਚ ਮੈਂ ਤੁਹਾਨੂੰ ਜਰਮੀਨੇਸ਼ਨ ਹੋਏ ਹੋਏ ਖੀਰੇ ਦਿਖਾਊਂਗਾ। ਜੇਕਰ ਡੰਪਿੰਗ ਦੀ ਪ੍ਰੋਬਲਮ ਆਉਂਦੀ ਆ ਤਾਂ ਤੁਹਾਨੂੰ ਮੈਂ ਡੰਪਿੰਗ ਦੀ ਪ੍ਰੋਬਲਮ ਵਾਲਾ ਵੀ ਦਿਖਾਊਂਗਾ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਡੌਨੀ ਬਾਰੇ ਵੀ ਦਿਖਾਊਂਗਾ। ਤੇ ਤੁਸੀਂ ਦੇਖੋ, ਇਸ ਤਰ੍ਹਾਂ ਬਹਾਨਾ ਜਿਹੜਾ ਇਹ ਐਵੇਂ ਤਿਆਰ ਕਰ ਲੈਣਾ। ਕਾਟਿੰਗ ਆ ਜਿਹੜੀ ਉਹ ਅਮਰੂਦ ਦੇ ਬੂਟਿਆਂ ਦੀ ਬਹੁਤ ਜ਼ਰੂਰੀ ਆ। ਜਿੰਨੀ ਤੁਸੀਂ ਕਾਟਿੰਗ ਕਰਦੇ ਹੋ, ਤੁਹਾਡੇ ਬੂਟੇ ਦੀ ਸਿਹਤ ਵਧੀਆ ਰਹਿੰਦੀ ਆ ਤੇ ਫਰੂਟ ਵੀ ਵੱਡਾ ਹੁੰਦਾ। ਤੁਸੀਂ ਕਦੇ ਵੀ ਦੇਖ ਲਿਓ, ਦੂਸਰਿਆਂ ਨਾਲੋਂ ਫਰੂਟ ਵੀ ਵੱਡਾ ਹੁੰਦਾਗਾ। ਤੇ ਫਰੂਟ ਵੱਡੇ ਲੈਣ ਲਈ, ਕਿਉਂਕਿ ਛੋਟੇ ਫਰੂਟਾਂ ਦਾ ਜਿਹੜਾ ਰੇਟ ਆ ਉਹ ਮਾਰਕੀਟ ਦੇ ਵਿੱਚ ਚੰਗਾ ਨਹੀਂ ਮਿਲਦਾ। ਜੇਕਰ ਤੁਹਾਡੇ ਫਰੂਟ ਦੀ ਕੁਆਲਿਟੀ ਹੋਊਗੀ ਵਧੀਆ ਤਾਂ ਹੀ ਤੁਸੀਂ ਮਾਰਕੀਟ ਦੇ ਵਿੱਚ ਵਧੀਆ ਮੁੱਲ ਪਾ ਸਕਦੇ ਹੋ। ਜਿਹੜੀ ਕਾਟਿੰਗ ਕਰਨ ਦੀ ਗੱਲ ਕਰਨਗੇ ਕਈ ਜ਼ਿਮੀਂਦਾਰ ਭਰਾ, ਮੈਂ ਕਾਟਿੰਗ ਕਰਨ ਦੀ ਪਹਿਲਾਂ ਵੀਡੀਓ ਪਾ ਚੁੱਕਿਆ, ਤੁਸੀਂ ਉਹ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਓ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ। ਜੇਕਰ ਭਰਾਵੋ ਕਰ ਰੱਖਿਆ ਤਾਂ ਤੁਸੀਂ ਹੋਰ ਕਿਸਾਨ ਭਰਾਵਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਹੈ ਜਿਹੜੀ ਉਹ ਮਿਲ ਜਾਵੇ। ਇਸ ਦੇ ਵਿੱਚ ਆਪਾਂ ਵਧੀਆ ਇਨਕਮ ਕਰ ਸਕਦੇ ਹਾਂ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਮੈਂ ਕੁਝ ਗਲਤ ਬੋਲ ਗਿਆ ਤਾਂ ਤੁਸੀਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹੂੰਗਾ। ਤੁਸੀਂ ਵੀ ਮੈਨੂੰ ਇਸੇ ਤਰ੍ਹਾਂ ਹੁੰਗਾਰਾ ਦਿੰਦੇ ਰਹੋ ਭਰਾਵੋ। ਇੰਨਾ ਕੁਝ ਕਹਿੰਦਾ ਹੋਇਆ, ਸਤਿ ਸ੍ਰੀ ਅਕਾਲ ਜੀ।